ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਕਿਸਾਨਾਂ ਨੂੰ ਹੁਣ ਸਿੰਚਾਈ ਦੇ ਲਈ ਨਹਿਰੀ ਪਾਣੀ ਪ੍ਰਾਪਤ ਹੋਵੇਗਾ, ਜਿਸ ਦੇ ਨਾਲ ਉਹ ਆਪਣੇ ਖੇਤਾਂ ਦੇ ਵਿੱਚ ਸਿੰਚਾਈ ਕਰ ਸਕਣਗੇ। ਤਾਂ ਜ਼ਿਲ੍ਹੇ ਦੇ ਪਿੰਡ ਰਿਉਣਾ ਉੱਚਾ ਖੇਤੀ ਨਹਿਰੀ ਪਾਣੀ ਦੇਣ ਦੇ ਲਈ ਸਰਹੰਦ ਭਾਖੜਾ ਨਹਿਰ ਦੇ ਨਿਰਮਾਣਾ ਬ੍ਰਾਂਚ ਵਿੱਚੋਂ ਤਿੰਨ ਮੋਗੇ ਲਗਾਏ ਗਏ, ਜਿਸ ਦੇ ਨਾਲ ਫਤਿਹਗੜ੍ਹ ਸਾਹਿਬ ਦੇ ਇੱਕ ਹਜ਼ਾਰ ਏਕੜ ਜ਼ਮੀਨ ਨੂੰ ਖੇਤੀ ਪ੍ਰਤੀ ਨਹਿਰੀ ਪਾਣੀ ਪ੍ਰਾਪਤ ਹੋਵੇਗਾ। ਸੋ ਇਸ ਮੌਕੇ ਗੱਲਬਾਤ ਕਰਦੇ ਹੋਏ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਉਹਨਾਂ ਦੇ ਖੇਤਾਂ ਨੂੰ ਨਹਿਰੀ ਪਾਣੀ ਮਿਲ ਰਿਹਾ ਹੈ, ਜਿਸ ਕਾਰਨ ਉਹਨਾਂ ਨੂੰ ਲਾਭ ਹੋਵੇਗਾ। ਤਾਂ ਉੱਥੇ ਉਹਨਾਂ ਕਿਹਾ ਕਿ ਬੰਜਰ ਜ਼ਮੀਨ ਪਈ ਸੀ, ਜਿਸ ਨੂੰ ਕਿ ਅੱਜ ਪਾਣੀ ਮਿਲਿਆ ਹੈ। ਇਸ ਮੌਕੇ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਲਖਬੀਰ ਸਿੰਘ ਰਾਏ ਦਾ ਪਿੰਡ ਦੇ ਵਿੱਚ ਢੋਲ ਵਜਾ ਕੇ ਧੰਨਵਾਦ ਕੀਤਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਜੀਤ ਸਿੰਘ ਰਿਉਣਾ, ਹਲਕਾ ਸ੍ਰੀ ਫਤਿਹਗੜ੍ਹ ਸਾਹਿਬ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਹਲਕਾ ਵਿਧਾਇਕ ਸਰਦਾਰ ਲਖਵੀਰ ਸਿੰਘ ਰਾਏ, ਅਸੀਂ ਆਮ ਆਦਮੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡਾਂ ਦੀ ਸਾਰ ਲਈ। ਸੱਤਰ ਸਾਲਾਂ ਦੇ ਸਾਲਾਂ ਬਾਅਦ ਸਾਡੇ ਪਿੰਡਾਂ ਨੂੰ ਆਜ਼ਾਦੀ ਮਿਲੀ ਆ, ਜੋ ਕਾਂਗਰਸੀ ਅਕਾਲੀ ਨੇ ਕਦੇ ਸੋਚਿਆ ਵੀ ਨਹੀਂ ਸੀਗਾ। ਅਸੀਂ ਵੀ ਨਹੀਂ ਸੋਚ ਸਕਦੇ ਸੀਗੇ ਵੀ ਇਹੋ ਜਿਹਾ ਕੰਮ ਹੋ ਸਕਦਾ। ਸੋ ਸਾਨੂੰ ਤਾਂ ਅਸਲ ਆਜ਼ਾਦੀ ਆ ਪਾਣੀ ਮਿਲਣ ਕਰਕੇ ਹੋਈ ਆ, ਕਿਉਂਕਿ ਇੱਕ ਹਜ਼ਾਰ ਏਕੜ ਦੇ ਕਰੀਬ ਖੇਤਾਂ ਨੂੰ ਪਾਣੀ ਲੱਗਣਾ, ਜੋ ਦੋ ਮੋਗੇ ਲੱਗੇ ਨੇ ਨਰਮਾਣਾ ਬ੍ਰਾਂਚ ਦੇ ਵਿੱਚੋਂ। ਸੋ ਸਾਡੇ ਪਿੰਡਾਂ ਦੇ ਲੋਕਾਂ ਨੂੰ ਤਾਂ ਇਹ ਇੱਕ ਸੁਪਨਾ ਸੀਗਾ ਜੋ ਪੂਰਾ ਹੋਇਆ। ਸੋ ਅਸੀਂ ਰਾਏ ਸਾਹਿਬ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਹੁਣ ਜਿਸ ਦਿਨ ਅਸੀਂ ਮੁੱਖ ਮੰਤਰੀ ਤੋਂ, ਰਾਏ ਸਾਹਿਬ ਤੋਂ ਇੱਕ ਬੇਨਤੀ ਕੀਤੀ ਆ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਸਾਡੇ ਪਿੰਡਾਂ ਦੇ ਵਿੱਚ ਜ਼ਰੂਰ ਗੇੜਾ ਮਰਾਇਆ ਜਾਵੇ। ਸਾਡਾ ਪਿੰਡ ਢੋਲ ਵਜਾ ਕੇ ਜਿਵੇਂ ਤੁਹਾਡਾ ਸਵਾਗਤ ਕੀਤਾ, ਉਸੇ ਤਰ੍ਹਾਂ ਢੋਲ ਵਜਾ ਕੇ ਅਸੀਂ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ। ਸੋ ਆਜ਼ਾਦੀ ਜੋ ਸਾਨੂੰ ਹੁਣ ਆਜ਼ਾਦੀ, ਅਸਲ ਆਜ਼ਾਦੀ ਦਵਾਈ ਆ ਉਹਨਾਂ ਨੇ। ਸੋ ਅਸੀਂ ਰਾਏ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ, ਜਿਨ੍ਹਾਂ ਨੇ ਮਤਲਬ ਸਾਡੇ ਇੱਕ ਮੈਸੇਜ ਤੇ ਸਾਨੂੰ ਕੋਈ ਤਕਲੀਫ ਨਹੀਂ ਆਉਣ ਦਿੱਤੀ। ਸੋ ਹੁਣ ਤਿੰਨ ਮੋਗੇ ਲਵਾ ਕੇ ਦਿੱਤੇ ਆ। ਇੱਕ ਹਜ਼ਾਰ ਏਕੜ ਦੇ ਕਰੀਬ ਗਰੀਬ ਕਿਸਾਨਾਂ ਨੂੰ ਪਾਣੀ ਮਿਲਿਆ, ਨਾ ਕਿ ਮੋਟੇ ਜ਼ਿਮੀਂਦਾਰਾਂ ਨੂੰ, ਜਿਹੜੇ ਤਰਾਹ ਤਰਾਹ ਕਰਦੇ ਸੀਗੇ ਪਾਣੀ ਨੂੰ। ਸੋ ਇਹ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ।
ਜ਼ਮੀਨ ਬੰਜਰ ਹੋਈ ਸੀ ਕਾਫੀ।
ਜਿਹੜੀ ਇਹ ਜ਼ਮੀਨ ਸੀ ਇੱਕ ਹਜ਼ਾਰ ਏਕੜ ਜੀ, ਪੰਚਾਇਤੀ ਰਕਬਾ ਸੀਗਾ, ਬਿਲਕੁਲ ਬੰਜਰ ਸੀਗੀ। ਕਿਸੇ ਇਹ ਜ਼ਮੀਨ ਦੇ ਵਿੱਚ ਮੋਟਰ ਕਨੈਕਸ਼ਨ ਵੀ ਨਹੀਂ ਸੀਗਾ। ਕਿਸੇ ਕਾਂਗਰਸੀ ਨੇ ਜਾਂ ਅਕਾਲੀ ਦਲ ਨੇ ਉਹ ਕਨੈਕਸ਼ਨ ਦਿੰਦੇ ਸੀਗੇ, ਇਸ ਪੰਚਾਇਤਾਂ ਨੂੰ ਕਨੈਕਸ਼ਨ ਵੀ ਨਹੀਂ ਦਿੱਤੇ। ਸਾਡੇ ਪਿੰਡ ਦੇ ਵਿੱਚ ਇੱਕ ਵੀ ਕਨੈਕਸ਼ਨ ਨਹੀਂ ਪੰਚਾਇਤੀ ਜ਼ਮੀਨ ਦੇ ਵਿੱਚ ਹੈਗਾ। ਇੱਕ ਹਜ਼ਾਰ ਏਕੜ ਦੇ ਕਰੀਬ ਆ ਦੋਨੇ ਪਿੰਡਾਂ ਦੀ ਜ਼ਮੀਨ ਪੰਚਾਇਤੀ ਜਿਹਨੂੰ ਪਾਣੀ ਲੱਗਿਆ। ਸੋ ਰਾਏ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਮੁੱਖ ਮੰਤਰੀ ਪੰਜਾਬ ਦਾ।